ਅੱਜ ਦਾ ਆਪਣਾ ਸਫ਼ਰ ਬਹੁਤ ਲੰਬਾ ਹੋਣ ਵਾਲਾ ਹੈ। ਅੱਜ ਸਾਈਗੋਨਾ ਰੋਡ ਹਾਊਸ ਤੋਂ ਆਪਾਂ ਸਿਡੋਨਾ ਤੱਕ ਸਫ਼ਰ ਕਰਨਾ ਹੈ। ਸਾਢੇ ਅੱਠ ਘੰਟੇ ਲੱਗਣੇ ਇਹਨੂੰ ਡਰਾਈਵ ਕਰਦੇ ਕਰਦੇ ਨੂੰ। ਤੇ ਅੱਜ ਸਵੇਰੇ ਸਵੇਰੇ ਮੈਂ ਨਿਕਲਿਆ ਹੀ ਸੀਗਾ ਤੇ ਮੈਨੂੰ ਅੱਜ ਪਹਿਲੀ ਵਾਰੀ ਆਸਟ੍ਰੇਲੀਆ 'ਚ ਪਿਛਲੇ ਤਿੰਨ ਸਾਲਾਂ 'ਚ ਪੁਲਿਸ ਨੇ ਰੋਕਿਆ। ਉਹਨਾਂ ਨੇ ਨਾਰਮਲ ਪੁੱਛ ਪੜਤਾਲ ਕੀਤੀ ਤੇ ਮੈਨੂੰ ਕਹਿੰਦੇ, ਜਾਓ ਜੀ, you are good to go. ਤੇ ਅੱਗੇ ਜਾ ਕੇ ਬਾਰਡਰ ਆਇਆ ਵੈਸਟਰਨ ਆਸਟ੍ਰੇਲੀਆ ਤੇ ਸਾਊਥ ਆਸਟ੍ਰੇਲੀਆ ਦਾ। ਇਹਦੇ ਨਾਲ ਫੋਟੋਆਂ ਕਰਾਈਆਂ ਤੇ ਬਾਰਡਰ ਤੇ ਬਣੇ ਹੋਏ ਕੰਗਾਰੂ ਜਿਹਦੇ ਹੱਥ 'ਚ ਵੈਜੀਮਾਈਟ ਫੜਿਆ ਤੇ ਇਹਦੀਆਂ ਦੋ ਚਾਰ ਫੋਟੋਆਂ ਕੀਤੀਆਂ ਤੇ ਇਹਦੀਆਂ ਫੋਟੋਆਂ ਕਰ ਲਈਆਂ, ਪਰ ਤੇਲ ਨਹੀਂ ਪਵਾਇਆ। ਮੈਨੂੰ ਲੱਗਿਆ ਵੀ Melbourne ਤੋਂ ਬ੍ਰਿਸਬੇਨ ਜਾਂਦੇ ਰਾਹ ਵਾਂਗੂ ਪੰਪਾਂ ਨਾਲ ਭਰਿਆ ਹੋਊਗਾ, ਪਰ ਇਦਾਂ ਨਹੀਂ ਸੀਗਾ। ਤੇ ਆਪਾਂ ਜਿਵੇਂ ਹੀ ਬਾਰਡਰ ਕ੍ਰਾਸ ਕੀਤਾ ਨਾ, ਸਾਰੇ ਰਾਹ ਦਾ ਨਜ਼ਰੀਆ ਬਦਲ ਗਿਆ। ਇੰਨਾ ਸੋਹਣਾ ਰਾਹ ਏ। ਮੈਂ ਇੱਕ ਗੱਲ ਕਹੂੰਗਾ, ਆਸਟ੍ਰੇਲੀਆ ਬਹੁਤ ਸੋਹਣਾ ਹੈਗਾ, ਪਰ ਇਹ ਪਰਥ ਤੋਂ ਲਾ ਕੇ ਐਡਲੇਡ ਵਾਲਾ ਰਾਹ ਇਹ ਬਹੁਤ ਸੋਹਣਾ ਹੈਗਾ। ਤੇ ਇਸ ਸੋਹਣੇ ਰਾਹ ਤੇ ਜਾਂਦੇ ਜਾਂਦੇ ਆਪਣੀ ਗੱਡੀ ਦੇ ਤੇਲ ਦੇ ਡੰਡੇ ਸਿਰਫ ਦੋ ਰਹਿ ਗਏ ਤੇ ਫੋਨ ਤੇ ਨਾ ਤਾਂ ਨੈਟਵਰਕ ਸੀਗਾ ਤੇ ਨਾ ਮੈਨੂੰ ਪਤਾ ਸੀ ਪੰਪ ਕਿੱਥੇ ਹੈ। ਪਰ ਕਰਦੇ ਕਰਾਉਂਦੇ ਮੈਂ ਨੂਲਾਬੋਰ ਰੋਡ ਹਾਊਸ ਪਹੁੰਚਿਆ, ਜਿੱਥੇ ਜਾ ਕੇ ਥੋੜ੍ਹਾ ਜਿਹਾ ਸੁੱਖ ਦਾ ਸਾਹ ਆਇਆ ਤੇ ਸੱਪਾਂ ਸੁੱਪਾਂ ਨੂੰ ਮਾਰ ਕੇ ਬੋਤਲਾਂ 'ਚ ਰੱਖੀ ਬੈਠੇ ਸੀ। ਇਹ ਰੋਡ ਹਾਊਸ ਬਹੁਤ ਸੋਹਣਾ ਬਣਿਆ ਹੋਇਆ ਸੀਗਾ, ਜਮਾਂ ਰਾਜਸਥਾਨ ਦੇ ਕੋਈ ਪੁਰਾਣੇ ਪੰਪ ਵਾਂਗੂ। ਤੇ ਫਿਰ ਮੈਂ ਬਹੁਤ ਲੰਮਾ ਸਫ਼ਰ ਪੂਰਾ ਕਰਕੇ ਸਡੋਨਾ ਪਹੁੰਚਿਆ ਤੇ ਇੱਥੇ ਮੈਂ ਪਹਿਲਾਂ ਹੀ ਇਹਨਾਂ ਦਾ ਡਿਸਕਵਰੀ ਪਾਰਕ ਬੁੱਕ ਕੀਤਾ ਹੋਇਆ ਸੀ। ਪਰ ਇੱਥੇ ਆਪਣੇ ਰਹਿੰਦੇ ਪੰਜਾਬੀ ਬਾਈ ਜਗਤਾਰ ਹੋਰਾਂ ਦਾ ਮੈਨੂੰ ਫੋਨ ਆਇਆ, ਕਹਿੰਦੇ ਇੱਥੇ ਦੋ ਮੋਟਲ ਸਾਡੇ ਹੈਗੇ ਆ, ਤੂੰ ਇੱਥੇ ਆ ਕੇ ਰਹਿ। ਪਰ ਮੈਂ ਆਲਰੇਡੀ ਡਿਸਕਵਰੀ ਪਾਰਕ ਬੁੱਕ ਕੀਤਾ ਸੀਗਾ, ਤਾਂ ਮੈਂ ਸਿੱਧਾ ਡਿਸਕਵਰੀ ਪਾਰਕ ਗਿਆ। ਤੇ ਅੱਜ ਸਫ਼ਰ ਬਹੁਤ ਲੰਬਾ ਸੀਗਾ। ਰਾਹ 'ਚ ਕੁਛ ਵੀ ਢੰਗ ਦਾ ਖਾਣ ਨੂੰ ਨਹੀਂ ਮਿਲਿਆ ਸੀਗਾ, ਨਾ ਤਾਂ ਸਵੇਰੇ ਬ੍ਰੇਕਫਾਸਟ ਕੀਤਾ ਸੀ ਨਾ ਲੰਚ, ਤੇ ਡਿਨਰ ਅੱਜ ਮੇਰੇ ਕੋਲੇ ਹੈ ਨਹੀਂ ਸੀਗਾ। ਤੇ ਹਨੇਰਾ ਹੋਣ ਕਰਕੇ ਦੁਕਾਨਾਂ ਵੀ ਸਾਰੀਆਂ ਬੰਦ ਸੀਗੀਆਂ। ਫਿਰ ਮੇਰੇ ਕੋਲ ਇੱਕ ਡੱਬਾ ਨੂਡਲਾਂ ਦਾ ਪਿਆ ਸੀਗਾ, ਉਹਦੇ 'ਚ ਗਰਮ ਪਾਣੀ ਪਾ ਕੇ ਉਹ ਖਾਧੇ। ਬਾਕੀ ਇਹ ਤੁਸੀਂ ਮੇਰਾ ਪੂਰਾ ਸਫ਼ਰ ਮੇਰੇ YouTube channel Gavy Sidhu ਤੇ ਜਾ ਕੇ ਦੇਖ ਸਕਦੇ ਹੋ। ਕੱਲ੍ਹ ਨੂੰ ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।